ਇਹ ਪਾਣੀ ਹੁਣ ਇਹ ਕਿਹੜਾ ਪਾਣੀ ਹੈ ਜਿਹੜਾ ਉਰੇ ਸੜਕਾਂ ਤੇ ਆ ਰਿਹਾ, ਖੇਤਾਂ 'ਚ ਵੜ ਰਿਹਾ ਹੈ?
यो जी घग्गर का पानी है।
ਘੱਗਰ ਦਾ ਕਿੰਨਾ ਕੁ ਨੁਕਸਾਨ ਹੁੰਦਾ ਹੈ?
हाँ जी। वो तो ही पानी आने बस आवा, जे खासा आवा फिर तो जीरी मर जा, फिर जे घੱਟ ਆਵਾ मान लो पीछे ना पानी आ, आ रहा है।
ਹੂੰ।
हुण कह रहे थे साडे रिश्तेदार फोन कर रहे थे कि पानी आ रहा बहुत, अपना सावधान रहियो।
ਪਾਣੀ ਉਰੇ ਰੋਡ ਤੇ ਆਣਾ ਸ਼ੁਰੂ ਹੋ ਗਿਆ। ਜੇਕਰ ਹੁਣ ਪੰਦਰਾਂ ਸੋਲਾਂ ਫੁੱਟ ਤੱਕ ਪਾਣੀ ਜਾਂਦਾ ਘੱਗਰ 'ਚ, ਹਨਾ, ਇਹ ਪੂਰਾ ਭਰ ਜਾਏਗਾ, ਪੂਰਾ ਬੰਦ ਹੋ ਜਾਏਗਾ ਇਹ?
हाँ जी, पूरा भर जाएगा जे ज्यादा आ गया पानी पूरा, फिर उधर सारा रास्ता बंद हो जाएगा, उधर रामपुर वाली साइड भी।
ਹੂੰ ਹੂੰ ਫਿਰ ਤੁਸੀਂ ਨਿਕਲਦੇ ਕਿੱਦਾਂ ਹੋ ਜਦੋਂ ਪਾਣੀ ਉਰੇ ਭਰ ਜਾਂਦਾ ਸੜਕ ਤੇ?
फिर घनौर नूं घूम के जाना।
ਦੂਜੇ ਪਾਸੇ ਤੋਂ ਜਾਣਾ ਪੈਂਦਾ।
हाँ जी, जे अंबाला जाना होगा।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਇਸ ਵਕਤ ਕਾਮੀ ਖੁਰਦ ਪਿੰਡ ਦੇ ਵਿੱਚ ਮੌਜੂਦ ਹਾਂ। ਜਿਸ ਤਰ੍ਹਾਂ ਲਗਾਤਾਰ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ, ਸੱਤਰ ਹਜ਼ਾਰ ਕਿਊਸਿਕ ਟਨ ਜਿਹੜਾ ਪਾਣੀ ਹੈ ਸੂਖਣਾ ਲੇਕ ਤੋਂ ਘੱਗਰ ਦਰਿਆ ਦੇ ਵਿੱਚ ਛੱਡਿਆ ਗਿਆ ਹੈ, ਤਾਂ ਘੱਗਰ ਦਰਿਆ ਦਾ ਉਫਾਨ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ। ਘੱਗਰ ਦਰਿਆ ਤੋਂ ਪਾਣੀ ਜਿਹੜਾ ਪਾਰ ਹੋ ਚੁੱਕਿਆ ਹੈ, ਖੇਤਾਂ ਵਿੱਚੋਂ ਦੀ ਹੁੰਦਾ ਹੋਇਆ ਪਾਣੀ ਜਿਹੜਾ ਸੜਕਾਂ ਤੇ ਆਉਣਾ ਸ਼ੁਰੂ ਹੋ ਗਿਆ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਕਾਮੀ ਖੁਰਦ ਪਿੰਡ ਦੀ ਸੜਕ ਹੈ ਜਿਹੜੀ ਪਿੰਡਾਂ ਨੂੰ ਦਾਖਲ ਹੁੰਦੀ ਆ। ਅੱਗੇ ਚਮਾਰੂ ਪਿੰਡ ਹੋ ਗਿਆ, ਚਾਹੇ ਲਾਛੜੂ ਪਿੰਡ ਹੋ ਗਿਆ, ਤਾਂ ਹੋਰ ਕਈ ਪਿੰਡਾਂ ਨੂੰ ਜਿਹੜਾ ਇਹ ਰਸਤੇ ਜਾਂਦੇ ਨੇ। ਤਾਂ ਉਸੀ ਪਿੰਡ ਦੇ ਰਸਤੇ ਦੇ ਉੱਪਰ ਅਸੀਂ ਮੌਜੂਦ ਆ। ਤਾਂ ਖੇਤਾਂ ਤੋਂ ਹੁੰਦਾ ਹੋਇਆ ਪਾਣੀ ਜਿਹੜਾ ਹੁਣ ਸੜਕਾਂ ਵੱਲ ਨੂੰ ਆਉਣਾ ਸ਼ੁਰੂ ਹੋ ਚੁੱਕਿਆ, ਤਾਂ ਲਿੰਕ ਜਿਹੜਾ ਸੜਕਾਂ ਦਾ ਉਹ ਟੁੱਟਣਾ ਸ਼ੁਰੂ ਹੋ ਚੁੱਕਿਆ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਦੂਰ ਦੂਰ ਤੱਕ ਜਿਹੜਾ ਪਾਣੀ ਹੈ ਉਹ ਤੁਹਾਨੂੰ ਨਜ਼ਰ ਆਵੇਗਾ। ਤਾਂ ਇੱਕ ਖੇਤ ਤੋਂ ਪਾਣੀ ਜਿਹੜਾ ਸੜਕ ਤੇ ਆ ਕੇ ਦੂਜੇ ਖੇਤਾਂ ਵੱਲ ਨੂੰ ਜਿਹੜਾ ਭਰਦਾ ਹੋਇਆ ਨਜ਼ਰ ਆ ਰਿਹਾ, ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਪਾਣੀ ਦਾ ਪੱਧਰ ਜਿਹੜਾ ਹੈ ਘੱਗਰ ਦਰਿਆ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਹੁਣ ਸੜਕਾਂ ਤੇ ਹੀ ਪਾਣੀ ਜਿਹੜਾ ਆਣਾ ਸ਼ੁਰੂ ਹੋ ਚੁੱਕਿਆ। ਤਾਂ ਉਸ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਜਿਸ ਤਰ੍ਹਾਂ ਪਹਿਲਾਂ ਨੱਕੇ ਟੁੱਟੇ ਦੀ ਤਸਵੀਰ ਦਿਖਾਈ ਸੀਗੀ ਕਿ ਨੱਕਾ ਜਿਹੜਾ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਟੁੱਟਿਆ ਸੀ ਅਤੇ ਖੇਤਾਂ ਦੇ ਵਿੱਚ ਪਾਣੀ ਦਾਖਲ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਹੁਣ ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ। ਤਾਂ ਇਹ ਕਾਮੀ ਖੁਰਦ ਪਿੰਡ ਦੀ ਤਸਵੀਰ ਦਿਖਾ ਰਹੇ ਹਾਂ। ਇਹ ਹੁਣ ਲੇਟੈਸਟ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਤਾਜ਼ਾ ਤਸਵੀਰ ਹੈ ਕਿ ਕਿਸ ਤਰ੍ਹਾਂ ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਪਹੁੰਚਣਾ ਸ਼ੁਰੂ ਹੋ ਚੁੱਕਿਆ। ਤਾਂ ਪਿੰਡ ਦੇ ਹੀ ਜਿਹੜੇ ਉਰੇ ਰਹਿਣ ਵਾਲੇ ਲੋਕ ਨੇ, ਬੱਚੇ ਨੇ, ਉਹ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਕੀ ਕੁਝ ਹਾਲਾਤ ਨੇ ਪਿੰਡ ਦੇ। ਬੇਟਾ, ਕੀ ਨਾਮ ਹੈ ਤੁਹਾਡਾ?
इंदरप्रीत सिंह सरवारा।
ਹੂੰ ਇਹ ਪਾਣੀ ਹੁਣ ਇਹ ਕਿਹੜਾ ਪਾਣੀ ਹੈ ਜਿਹੜਾ ਉਰੇ ਸੜਕਾਂ ਤੇ ਆ ਰਿਹਾ, ਖੇਤਾਂ 'ਚ ਵੜ ਰਿਹਾ ਹੈ?
यो जी घग्गर का पानी है।
ਘੱਗਰ ਦਾ ਕਿੰਨਾ ਕੁ ਨੁਕਸਾਨ ਹੁੰਦਾ ਹੈ?
हाँ जी। वो तो ही पानी आने बस आवा, जे खासा आवा फिर तो जीरी मर जा, ਫਿਰ ਜੇ ਘੱਟ ਆਵੇ ਮੰਨ ਲਓ, ਪਿੱਛੇ ਨਾ ਪਾਣੀ ਆ ਆ ਰਿਹਾ ਹੁਣ ਕਹਿ ਰਹੇ ਤੇ ਸਾਡੇ ਰਿਸ਼ਤੇਦਾਰ ਫੋਨ ਕਰ ਰਹੇ ਤੇ ਕਿ ਪਾਣੀ ਆ ਰਿਹਾ ਬਹੁਤ, ਆਪਣਾ ਸਾਵਧਾਨ ਰਹੀਓ।
ਹੂੰ। ਹੂੰ।
ਪਿੱਛੇ ਇੱਕ ਗੋਮਾ ਬੰਦਾ ਟੁੱਟ ਗਿਆ ਵੀ ਥੋੜਾ ਤਾਂ ਘੱਟ ਪਾਣੀ ਆਇਆ, ਫਿਰ ਤੋਂ ਆਵੇਗਾ ਜ਼ਿਆਦਾ।
ਹੂੰ। ਇਹ ਘੱਗਰ ਦਰਿਆ ਦਾ ਪਾਣੀ ਆ ਰਿਹਾ ਜਿਹੜਾ ਉਰੇ ਆ ਰਿਹਾ ਸੜਕਾਂ ਤੇ?
ਹਾਂਜੀ, ਘੱਗਰ ਦਰਿਆ ਕਾ ਰਿਹਾ।
ਇਹ ਕਿਹੜੇ ਪਿੰਡ ਨੂੰ ਰੋਡ ਜਾਂਦਾ ਅੱਗੇ?
ਉਹ ਤੋਂ ਅੱਗੇ ਡੇਰਾ ਕਾਮੀ ਦਾ।
ਹੂੰ।
ਅੱਗੇ।
ਕਾਮੀ ਖੁਰਦ ਦਾ।
ਹਾਂਜੀ।
ਹੂੰ। ਕਿਹੜੇ ਕਿਹੜੇ ਪਿੰਡ ਲੱਗਦੇ ਨੇ ਅੱਗੇ?
ਅੱਗੇ ਰਾਮਪੁਰ, ਸੁੰਟਾ, ਕਪੂਰੀ, ਸਰਾਲਾ, ਘਨੌਰ ਵਾਲੀ ਰੋਡ ਲੱਗ ਜਾ ਅੰਬਾਲੇ ਵਾਲੀ।
ਹੂੰ। ਹੂੰ। ਮਤਲਬ ਜਿਸ ਤਰ੍ਹਾਂ ਹੁਣ ਇਹ ਪਾਣੀ ਉਰੇ ਰੋਡ ਤੇ ਆਣਾ ਸ਼ੁਰੂ ਹੋ ਗਿਆ, ਜੇਕਰ ਹੁਣ ਪੰਦਰਾਂ ਸੋਲਾਂ ਫੁੱਟ ਤੱਕ ਪਾਣੀ ਜਾਂਦਾ ਘੱਗਰ 'ਚ ਹਨਾ, ਇਹ ਪੂਰਾ ਭਰ ਜਾਏਗਾ, ਪੂਰਾ ਬੰਦ ਹੋ ਜਾਏਗਾ ਇਹ?
ਹਾਂਜੀ, ਪੂਰਾ ਭਰ ਜੇਗਾ ਜੇ ਜ਼ਿਆਦਾ ਆ ਗਿਆ ਪਾਣੀ।
ਹੂੰ।
ਪੂਰਾ ਫਿਰ ਉਹਦਾ ਸਾਰਾ ਰਸਤਾ ਬੰਦ ਹੋ ਜਾਏਗਾ।
ਹੂੰ।
ਉਧਰ ਰਾਮਪੁਰ ਵਾਲੀ ਸਾਈਡ ਵੀ।
ਫਿਰ ਤੁਸੀਂ ਨਿਕਲਦੇ ਕਿੱਦਾਂ ਹੋ ਜਦੋਂ ਪਾਣੀ ਉਰੇ ਭਰ ਜਾਂਦਾ ਸੜਕ ਤੇ?
ਫਿਰ ਘਨੌਰ ਨੂੰ ਘੁੰਮ ਕੇ ਜੀ ਜਾਣਾ।
ਦੂਜੇ ਪਾਸੇ ਤੋਂ ਜਾਣਾ ਪੈਂਦਾ।
ਹਾਂਜੀ, ਜੇ ਅੰਬਾਲਾ ਜਾਣਾ ਹੋਵਾ ਘਨੌਰ ਨੂੰ ਘੁੰਮੋਗੇ ਜਹਾਂ ਫਿਰ।
ਹੂੰ। ਬਿਲਕੁਲ, ਤਸਵੀਰ ਜਿਹੜੀ ਇੱਕ ਵਾਰੀ ਫਿਰ ਤੋਂ ਦਿਖਾ ਦਿੰਦੇ ਆ ਕਿ ਹੁਣ ਪਾਣੀ ਦਾ ਪੱਧਰ ਜਿਹੜਾ ਸੜਕਾਂ ਤੇ ਵੀ ਉਹ ਵਧਣਾ ਸ਼ੁਰੂ ਹੋ ਚੁੱਕਿਆ, ਹੁਣ ਸੜਕ ਤੇ ਹੀ ਪਾਣੀ ਜਿਹੜਾ ਉਹ ਭਰਨਾ ਸ਼ੁਰੂ ਹੋ ਚੁੱਕਿਆ। ਤਾਂ ਇਹ ਸੜਕ ਦੀ ਤਸਵੀਰ ਦੇਖ ਰਹੇ ਹੋ, ਇਹ ਕਾਮੀ ਖੁਰਦ ਤੋਂ ਡੇਰੇ ਵੱਲ ਨੂੰ ਜਿਹੜੀ ਇਹ ਸੜਕ ਜਾਂਦੀ ਹੈ, ਅੱਗੇ ਘਨੌਰ ਵੱਲ ਨੂੰ ਲੱਗਦੀ ਹੈ। ਤਾਂ ਉਸੇ ਸੜਕ ਦੀ ਤਸਵੀਰ ਦਿਖਾ ਰਹੇ ਹਾਂ ਕਿ ਹੁਣ ਸੜਕ ਤੇ ਜਿਹੜਾ ਪਾਣੀ ਹੈ ਘੱਗਰ ਦਰਿਆ ਦਾ ਉਹ ਪਹੁੰਚ ਚੁੱਕਿਆ, ਜਿਸ ਦੀ ਤਸਵੀਰ ਤੁਸੀਂ ਇਹ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਹੁਣ ਖੇਤਾਂ ਵੱਲ ਨੂੰ ਜਿਹੜਾ ਪਾਣੀ ਹੈ ਉਹ ਦਾਖਲ ਹੋ ਰਿਹਾ। ਦੂਰ ਦੂਰ ਤੱਕ ਸੜਕਾਂ ਜਿਹੜੀਆਂ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੀਆਂ ਨੇ। ਸੜਕ ਜਿਹੜੀ ਹੈ ਪਾਣੀ ਦੇ ਵਿੱਚ ਜਿਹੜੀ ਆ ਚੁੱਕੀ ਹੈ, ਤਾਂ ਭਰ ਚੁੱਕਿਆ ਪਾਣੀ ਸੜਕਾਂ ਦੇ ਉੱਪਰ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਘੱਗਰ ਦਰਿਆ ਦਾ ਪਾਣੀ ਹੈ। ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ ਹੈ। ਹੁਣ ਜਿਹੜਾ ਪਾਣੀ ਦਾ ਪੱਧਰ ਹੈ ਲੇਟੈਸਟ ਉਹ ਬਾਰਾਂ ਫੁੱਟ ਤੱਕ ਪਹੁੰਚ ਚੁੱਕਿਆ। ਤਾਂ ਰਾਤ ਅੱਠ ਤੋਂ ਨੌ ਵਜੇ ਤੱਕ ਜਿਹੜਾ ਡੀਸੀ ਪਟਿਆਲਾ ਨੇ ਦੱਸਿਆ ਸੀਗਾ ਕਿ ਪਾਣੀ ਦਾ ਪੱਧਰ ਜਿਹੜਾ ਪੰਦਰਾਂ ਸੋਲਾਂ ਫੁੱਟ ਤੋਂ ਵੀ ਪਾਰ ਹੋ ਸਕਦਾ ਹੈ। ਜਿਸ ਤਰ੍ਹਾਂ ਪਾਣੀ ਪਿੱਛੋਂ ਦੀ ਵੱਧ ਰਿਹਾ ਹੈ, ਲਗਾਤਾਰ ਤੇਜ਼ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਉਹ ਘੱਗਰ ਦਰਿਆ ਦੇ ਵਿੱਚ ਆ ਰਿਹਾ। ਤਾਂ ਉਸੇ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਖੇਤਾਂ ਵੱਲ ਨੂੰ ਪਾਣੀ ਜਾ ਰਿਹਾ, ਖੇਤਾਂ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਦਾਖਲ ਹੋ ਰਿਹਾ, ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਦੂਰ ਦੂਰ ਤੱਕ ਤੁਹਾਨੂੰ ਸੜਕਾਂ ਦੇ ਉੱਪਰ ਪਾਣੀ ਹੀ ਪਾਣੀ ਜਿਹੜਾ ਨਜ਼ਰ ਆਵੇਗਾ। ਹੁਣ ਇਹ ਲਿੰਕ ਵੀ ਜਿਹੜੇ ਸੜਕਾਂ ਦੇ ਉਹ ਟੁੱਟਣੇ ਸ਼ੁਰੂ ਹੋ ਚੁੱਕੇ ਨੇ। ਜਿਸ ਤਰ੍ਹਾਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸ ਘੱਗਰ ਦਰਿਆ ਦੀ ਮਾਰ ਜਿਹੜੀ ਆ ਉਹ ਕਈ ਪਿੰਡਾਂ ਨੂੰ ਪਈ ਸੀਗੀ, ਤਾਂ ਹਜੇ ਤੱਕ ਉਸ ਸਦਮੇ ਚੋਂ ਲੋਕ ਜਿਹੜੇ ਨੇ ਉਹ ਬਾਹਰ ਨਹੀਂ ਆਏ ਸੀਗੇ। ਉਸ ਸਦਮੇ ਦੀ ਨੁਕਸਾਨ ਜਿਹੜਾ ਹੋਇਆ ਸੀਗਾ ਉਸ ਦੀ ਭਰਪਾਈ ਤੱਕ ਨਹੀਂ ਹੋਈ ਸੀਗੀ ਕਿ ਹੁਣ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਤੋਂ ਘੱਗਰ ਦਰਿਆ ਦੀ ਮਾਰ ਜਿਹੜੀ ਆ ਉਹ ਕਈ ਪਿੰਡਾਂ ਦੇ ਉੱਪਰ ਪਏਗੀ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ ਪੰਦਰਾਂ ਤੋਂ ਵੀਹ ਪਿੰਡਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਗਿਆ, ਜਿਸ ਵਿੱਚ ਚਮਾਰੂ ਹੋ ਗਿਆ, ਕਾਮੀ ਖੁਰਦ ਹੋ ਗਿਆ, ਰਾਮਪੁਰ ਹੋ ਗਿਆ, ਤਾਂ ਹੋਰ ਕਈ ਪਿੰਡ ਲਾਛੜੂ ਹੋ ਗਿਆ, ਤਾਂ ਕਈ ਪਿੰਡਾਂ ਦੇ ਵਿੱਚ ਜਿਹੜਾ ਅਲਰਟ ਹੈ ਉਹ ਲਗਾਤਾਰ ਚੱਲ ਰਿਹਾ ਹੈ। ਤਾਂ ਡੀਸੀ ਪਟਿਆਲਾ ਜਿਹੜੇ ਹੁਣ ਘੱਗਰ ਦਰਿਆ ਦੇ ਉੱਪਰ ਵੀ ਪਹੁੰਚੇ ਸੀਗੇ, ਮਿੱਟੀ ਦੀ ਬੋਰੀਆਂ ਜਿਹੜੀਆਂ ਉੱਥੇ ਭਰ ਕੇ ਰੱਖੀਆਂ ਗਈਆਂ ਨੇ, ਜੇਕਰ ਖਤਰਾ ਹੁੰਦਾ ਹੈ ਤਾਂ ਬੰਨ ਜਿਹੜੇ ਬਣਾਏ ਜਾਣਗੇ, ਜੇਸੀਬੀ ਮਸ਼ੀਨਾਂ, ਐਂਬੂਲੈਂਸ ਤਾਂ ਹੋਰ ਜਿਹੜੀ ਸੁਵਿਧਾਵਾਂ ਨੇ ਉੱਥੇ ਮੁਹੱਈਆ ਕਰਵਾਈਆਂ ਗਈਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਾਮੀ ਖੁਰਦ ਪਿੰਡ ਦੇ ਵਿੱਚ ਹੁਣ ਪਾਣੀ ਜਿਹੜਾ ਸੜਕਾਂ ਤੇ ਆਉਣਾ ਸ਼ੁਰੂ ਹੋ ਚੁੱਕਿਆ।
ਘੱਗਰ ਦਰਿਆ ਦਾ ਪਾਣੀ ਜਿਹੜਾ ਲਗਾਤਾਰ ਖੇਤਾਂ 'ਚ ਹੁੰਦਾ ਹੋਇਆ ਸੜਕਾਂ ਤੇ ਆ ਰਿਹਾ। ਤਾਂ ਇਹ ਤਸਵੀਰ ਦੇਖੋਗੇ ਕਿ ਇਸ ਪਾਸੇ ਤੋਂ ਖੇਤਾਂ 'ਚ ਜਿਹੜਾ ਪਾਣੀ ਹੈ ਉਹ ਦਾਖਲ ਹੋ ਰਿਹਾ ਹੁਣ ਸੜਕਾਂ ਦੇ ਉੱਪਰ, ਤਾਂ ਸੜਕਾਂ ਜਿਹੜੀਆਂ ਇਸ ਪਾਣੀ ਦੀ ਚਪੇਟ ਦੇ ਵਿੱਚ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ। ਦੂਰ ਦੂਰ ਤੱਕ ਜਿਹੜਾ ਪਾਣੀ ਹੈ ਸੜਕਾਂ ਦੇ ਉੱਪਰ ਭਰ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੀਏ, ਕਾਮੀ ਖੁਰਦ ਪਿੰਡ ਦੀ ਸੜਕ ਹੈ, ਜਿਸ ਸੜਕ ਦੇ ਉੱਪਰ ਹੁਣ ਪਾਣੀ ਜਿਹੜਾ ਉਹ ਆ ਚੁੱਕਿਆ ਹੈ। ਡੇਰੇ ਵੱਲ ਨੂੰ ਸੜਕ ਜਾਂਦੀ ਹੈ। ਜਿਸ ਤਰ੍ਹਾਂ ਬੱਚਿਆਂ ਨੇ ਦੱਸਿਆ ਕਿ ਇਹ ਕਾਮੀ ਖੁਰਦ ਤੋਂ ਡੇਰੇ ਵੱਲ ਨੂੰ ਸੜਕ ਜਾ ਰਹੀ ਹੈ। ਇਸ ਦੇ ਨਾਲ ਹੀ ਘੱਗਰ ਦਰਿਆ ਦਾ ਜਿਹੜਾ ਕਾਫੀ ਕਹਿ ਸਕਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਕਿ ਹੁਣ ਪਾਣੀ ਜਿਹੜਾ ਖੇਤਾਂ ਦੇ ਵਿੱਚ ਲਗਾਤਾਰ ਇਹ ਭਰ ਰਿਹਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਕਾਮੀ ਖੁਰਦ।